ਫਰਿੱਜ ਹੈ ਨਹੀਂ, ਫਰਿੱਜ ਵੱਡੀ, ਉਹਦੇ 'ਚ ਰੱਖ ਲੈਣਾ ਸੀਗਾ। ਹਜੇ ਹੁਣੇ ਤਾਂ ਉਦਾਂ ਦੇ ਕੇ ਗਿਆ ਮੁੰਡਾ।
ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਲਮਸਤ ਦਾਤਾ ਬਿੱਟੂ ਸਰਕਾਰ ਜੀ ਦੇ ਦਰਬਾਰ ਨਕੋਦਰ ਵਿਖੇ ਅਸੀਂ ਖੜ੍ਹੇ ਹੈਗੇ ਹਾਂ। ਸੋ ਅੱਜ ਇੱਕ ਖਾਸ, ਜਿਸ ਨੂੰ ਕਿ ਕਹਿ ਸਕਦੇ ਹਾਂ ਕਿ ਦਾਤਾ ਜੀ ਦਾ ਅੱਜ ਜਨਮ ਦਿਵਸ ਬਹੁਤ ਹੀ ਧੂਮਧਾਮ ਦੇ ਨਾਲ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦੇ ਹੈਗੇ ਹਾਂ। ਪਹਿਲਾਂ ਤਾਂ ਅਸੀਂ ਦਿਖਾ ਦਈਏ ਕਿ ਬਹੁਤ ਹੀ ਸੁੰਦਰ ਢੰਗ ਦੇ ਨਾਲ ਕੇਕ ਜਿਹੜਾ ਆ ਬਣਾ ਕੇ ਸੰਗਤਾਂ ਵੱਲੋਂ ਤਿਆਰ ਕਰਕੇ ਇੱਥੇ ਲਿਆਇਆ ਜਾਂਦਾ ਹੈ। ਸੋ ਗੱਲਬਾਤ ਕਰਦੇ ਹੈਗੇ ਆ। ਹਾਂਜੀ, ਜੈ ਮਸਤਾਂ ਦੀ ਜੀ। ਅੱਜ ਦੇ ਇਸ ਮੌਕੇ ਕੀ ਕਹਿਣਾ ਚਾਹੋਗੇ? ਇੰਨਾ ਵਧੀਆ ਖੂਬਸੂਰਤ ਕੇਕ ਆ, ਸੰਗਤਾਂ ਵੀ ਸਾਰੀਆਂ ਪਹੁੰਚੀਆਂ ਨੇ, ਸੋ ਪੂਰੀ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੈ ਮਸਤਾਂ ਦੀ, ਜੈ ਪੀਰਾਂ ਦੀ, ਜੈ ਸਾਈਆਂ ਦੀ।
ਜੀ।
ਅੱਜ ਦੇ ਦਿਨ ਦੀ ਸਾਰੀ ਸੰਗਤ ਨੂੰ ਮੁਬਾਰਕਬਾਦ ਦਿੰਦੇ ਹਾਂ ਜੀ।
ਜੀ।
ਅਲਮਸਤ ਦਾਤਾ ਬਿੱਟੂ ਸਰਕਾਰ ਜੀ ਦਾ ਜਨਮ ਦਿਹਾੜੇ ਤੇ ਸੰਗਤਾਂ ਪਹੁੰਚੀਆਂ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਜੀ।
ਜੀ।
ਬਹੁਤ ਬਹੁਤ ਇਸ ਮੁਬਾਰਕ ਸਮੇਂ ਦੀ ਸਾਰੀ ਸੰਗਤ ਨੂੰ ਮੁਬਾਰਕਬਾਦ ਦਿੰਦੇ ਹਾਂ ਜੀ।
ਜੀ।
ਸਾਰੇ ਇੱਥੇ ਪਹੁੰਚਣ ਤੇ ਸਾਰਿਆਂ ਦਾ ਨਿੱਘਾ ਸਵਾਗਤ ਕਰਦੇ ਹਾਂ ਜੀ।
ਜੀ।
ਬਸ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ। ਜੈ ਮਸਤਾਂ ਦੀ, ਜੈ ਖਵਾਜਾ ਪੀਰ।
ਅਸੀਂ ਦੇਖ ਰਹੇ ਹੈਗੇ ਹਾਂ ਸਾਡੇ ਨਾਲ ਹੋਰ ਵੀ ਪਤਵੰਤੇ ਸੱਜਣ ਪਹੁੰਚੇ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਜੀ, ਅੱਜ ਦੇ ਇਸ ਮੌਕੇ ਕੀ ਕਹਿਣਾ ਚਾਹੋਗੇ? ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਮਨੋਹਰ ਲਾਲ।
ਜੀ, ਹਾਂਜੀ।
ਅੱਜ ਇਸ ਸ਼ੁਭ ਦਿਹਾੜੇ ਤੇ ਅਸੀਂ ਸਾਰੀ ਸੰਗਤ ਬਿੱਟੂ ਸਰਕਾਰ ਨਕੋਦਰ ਵਿਖੇ ਉਹਨਾਂ ਦੇ ਦਰਬਾਰ ਦੇ ਵਿੱਚ ਇਕੱਤਰ ਹੋਏ ਹਾਂ ਅਤੇ ਅੱਜ ਸਰਕਾਰ ਦਾ ਸ਼ੁਭ ਜਨਮ ਦਿਹਾੜਾ, ਜੋ ਕਿ ਸੰਗਤਾਂ ਵੱਲੋਂ ਬਹੁਤ ਧੂਮਧਾਮ ਦੇ ਨਾਲ ਬਹੁਤ ਵਧੀਆ ਤਰੀਕੇ ਦਾ ਕੇਕ ਬਣਾ ਕੇ ਅਤੇ ਪੇਸ਼ ਕੀਤਾ ਗਿਆ ਅਤੇ ਸਾਰੀ ਸੰਗਤ ਨੂੰ ਸਰਕਾਰ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਮੁਬਾਰਕ।
ਆਜੋ ਆਜੋ।
ਜੀ, ਧੰਨਵਾਦ ਜੀ।
ਅਤੇ ਬਹੁਤ ਬਹੁਤ ਧੰਨਵਾਦ ਸਾਰੇ ਜੀਆਂ ਦਾ।
ਹਾਂਜੀ, ਸਾਡੇ ਨਾਲ ਜਲੰਧਰ ਤੋਂ ਅਮਿਤ ਬਾਬਾ ਜੀ ਅ, ਜੁੜ ਚੁੱਕੇ ਨੇ। ਹਾਂਜੀ, ਕੀ ਕਹਿਣਾ ਚਾਹੋਗੇ ਇਸ ਮੌਕੇ, ਅੱਜ ਦੇ ਸ਼ੁਭ ਮੌਕੇ ਤੇ?
ਮੈਂ ਅੱਜ ਦੇ ਸ਼ੁਭ ਮੌਕੇ 'ਤੇ ਪਹਿਲਾਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੀ ਆਇਆਂ ਨੂੰ ਕਹਿੰਦਾ ਹਾਂ। ਜੈ ਮਸਤਾਂ ਦੀ, ਜੈ ਫਕੀਰਾਂ ਦੀ, ਜੈ ਅਲਮਸਤ ਬਾਪੂ ਬਿੱਟੂ ਸਰਕਾਰ ਜੀ ਦੀ।
ਜੀ,
ਮੈਂ ਉਹਨਾਂ ਦੇ ਜਨਮ ਦਿਹਾੜੇ 'ਤੇ ਸਭ ਸੰਗਤਾਂ ਨੂੰ ਬਹੁਤ ਮੁਬਾਰਕਾਂ ਦਿੰਦਾ ਹਾਂ, ਬਹੁਤ ਧੰਨਵਾਦ ਕਰਦਾ ਹਾਂ, ਜਿਹੜਾ ਆਪਣੇ ਕੁਛ ਕੀਮਤੀ ਸਮਾਂ ਕੱਢ ਕੇ ਇਸ ਦਰਬਾਰ 'ਤੇ ਚੱਲ ਕੇ ਆਏ ਨੇ। ਮਾਲਕ ਉਹਨਾਂ ਦੀਆਂ ਹਮੇਸ਼ਾ ਝੋਲੀਆਂ ਭਰੇ, ਸਾਰੀਆਂ ਖੁਆਇਸ਼ਾਂ ਪੂਰੀਆਂ ਕਰੇ। ਜੈ ਮਸਤਾਂ ਦੀ, ਜੈ ਪੀਰਾਂ ਦੀ।
ਬਹੁਤ ਬਹੁਤ ਧੰਨਵਾਦ ਜੀ।
Thank you.
ਹਾਂਜੀ,
ਜੈ ਸਾਈਆਂ ਦੀ, ਜੈ ਹੋ ਸਾਈਆਂ, ਜੈ ਬਿੱਟੂ ਸਰਕਾਰ ਸਾਈ ਜੀ, ਜੈ ਹੋ। ਨਕੋਦਰ ਦੇ ਵਿੱਚ ਅਸੀਂ ਆਏ, ਅੱਜ ਬਾਬੇ ਬਿੱਟੂ ਜੀ ਦਾ ਜਨਮ ਦਿਹਾੜਾ ਹੈ। ਉਹਦੇ ਵਿੱਚ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਜੈ ਸਾਈਆਂ ਦੀ, ਜੈ ਸੱਚੀਆਂ ਸਰਕਾਰਾਂ ਦੀ ਜੈ ਹੋ। ਦਾਤੇ ਸਭ 'ਤੇ ਮਿਹਰ ਕਰਨ, ਦਾਤੇ ਬੱਚਿਆਂ 'ਤੇ, ਹਰ ਇੱਕ 'ਤੇ, ਜੋ ਨਗਰ ਖੇੜੇ 'ਤੇ ਆਏ, ਜੋ ਸੰਗਤਾਂ ਆਈਆਂ, ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖਣ। ਇੱਦਾਂ ਹੀ ਬਾਬਾ ਜੀ ਖੁਸ਼ੀਆਂ ਨਾਲ ਜਨਮ ਦਿਹਾੜਾ ਲਿਆਵੇ। ਜੈ ਬਿੱਟੂ ਸਰਕਾਰ ਬਾਬਾ ਜੀ, ਜੈ ਹੋ ਸੱਚੀ ਸਰਕਾਰ ਦੀ ਜੈ। ਮੈਂ।
ਬਹੁਤ ਬਹੁਤ ਧੰਨਵਾਦ ਜੀ। ਅ, ਸਾਡੇ ਚੈਨਲ VISHAV BHARAT TV ਦੀ ਪੂਰੀ ਸਮੁੱਚੀ ਟੀਮ ਵੱਲੋਂ ਵੀ ਅ, ਅਲਮਸਤ ਬਾਪੂ ਦਾਤਾ ਬਿੱਟੂ ਬਾਦਸ਼ਾਹ ਜੀ ਦੇ ਜਨਮ ਦਿਵਸ ਦੀਆਂ ਤੁਹਾਨੂੰ ਸਾਰੀ ਪੂਰੀ ਸੰਗਤ ਨੂੰ, ਪੂਰੇ ਅ, ਜੋ ਵੀ ਇੱਥੇ ਪਹੁੰਚੇ ਨੇ, ਬਾਬਾ ਜੀ ਪਹੁੰਚੇ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ ਜੀ, thank you.
ਤੁਸੀਂ ਕੱਟੋ ਜੀ।
ਤੁਸੀਂ ਕੱਟੋ।
ਪਾਪਾ ਜੀ।
ਲਿਆਓ ਘਰ ਨੂੰ।
ਮਹਾਰਾਜ ਜੀ, ਮਹਾਰਾਜ ਜੀ, ਆਓ ਜੀ, ਆ ਲਓ, ਆ ਫੜੋ ਜੀ, ਲਾਓ ਜੀ।
ਆ ਬਾਬਾ ਜੀ, ਆ ਲਓ, ਆ ਫੜੋ ਜੀ, ਕੇਕ ਮਾਰ ਦੋ, ਫੜੋ ਜੀ। ਆਏ ਲਾ ਦਿਓ ਤੂੰ। ਜੈ ਹੋ।
ਮੰਮੀ, ਮੱਥਾ ਟੇਕੋ। ਟੇਕ ਲੈ, ਟੇਕ ਲੈ ਮੱਥਾ। ਹੱਥ ਨਹੀਂ ਲਾਉਣਾ ਪੁੱਤ।
ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀ। ਬਹੁਤ ਬਹੁਤ ਧੰਨਵਾਦ।